ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਗੁਰਮੁਖ ਮਾਈ ਭਾਈ ਵਡਭਾਗੇ ਹੋ ਜਿਨ੍ਹਾਂ ਨੂੰ ਸੁਭਾਗ ਸਮਾਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰਨ ਦਾ ਅਕਾਲ ਪੁਰਖ ਵਾਹਿਗੁਰੂ ਦੀ ਮਹਾਨ ਰਹਿਮਤ ਕਿਰਪਾ ਦਾ ਸਦਕਾ ਇਹ ਸੁਭਾਗਾ ਸਮਾਂ ਗੁਰੂ ਦੇ ਚਰਨਾਂ ਦੇ ਵਿੱਚ ਜੋ ਸੇਵਾ ਕਰਕੇ, ਬਾਣੀ ਪੜ੍ਹ ਕੇ, ਬਾਣੀ ਸੁਣ ਕੇ, ਬਾਣੀ ਦੀ ਵਿਚਾਰ ਨਾਲ ਜੁੜ ਕੇ ਆਪਾਂ ਇਸ ਸਮੇਂ ਨੂੰ, ਸਵਾਸਾਂ ਨੂੰ ਸਫਲ ਬਣਾ ਰਹੇ ਹਾਂ, ਵਡਭਾਗੇ ਹਾਂ। ਆਓ ਅੱਜ ਦੇ ਪਾਵਨ ਪਵਿੱਤਰ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਜੋ ਹੁਕਮ ਬਖਸ਼ਿਸ਼ ਕੀਤੇ ਨੇ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਸਤਿਗੁਰਾਂ ਨੇ ਅੱਜ ਦੇ ਪਾਵਨ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਆਓ ਸਾਰੇ ਆਪੋ ਆਪਣੀ ਮਨ ਬਿਰਤੀ ਇਕਾਗਰ ਬਣਾਈਏ, ਪੂਰਾ ਪੂਰਾ ਲਾਹਾ ਲਈਏ ਸਤਿਗੁਰਾਂ ਦੇ ਇਹਨਾਂ ਅੰਮ੍ਰਿਤ ਬਚਨਾਂ ਦੀ ਅੱਖਰੀ ਵਿਚਾਰ। ਸਾਰੇ ਰਲ ਮਿਲ ਕੇ ਆਪਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਵਾਰੀ ਰਸਨਾ ਦੀ ਸਫਲਤਾ ਵਾਸਤੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ, ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਅੰਮ੍ਰਿਤ ਬਚਨ ਨੇ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ 682 ਅੰਗ ਤੇ ਸੁਭਾਇਮਾਨ ਨੇ। ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਵਿੱਚ ਸਤਿਗੁਰੂ ਜੀ ਇਸ ਸ਼ਬਦ ਦਾ ਕੇਂਦਰੀ ਭਾਵ ਰੱਖਿਆ ਗਾ, ਤਤ ਰਸ। ਉਹ ਰਹਾਉ ਵਾਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਨੇ ਇਸ ਸ਼ਬਦ ਦਾ ਭਾਵ ਰੱਖਿਆ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਇ, ਧੰਨ ਹਮਾਰਾ ਮੀਤ। ਰਹਾਉ। ਪ੍ਰਭ ਸਿਉ ਲਾਗ ਰਹਿਓ ਹੇ ਭਾਈ ਮੇਰਾ ਮਨ, ਲਾਗ ਰਹਿਓ ਮੇਰਾ ਚੀਤ ਚਿੱਤ, ਮੇਰਾ ਮਨ ਉਸ ਪਰਮਾਤਮਾ ਨਾਲ ਜੁੜਿਆ ਜੋ ਸ਼ੁਰੂ ਤੋਂ ਅਖੀਰ ਤੱਕ, ਆਦ ਅੰਤ, ਜੋ ਆਦ ਜੁਗਾਦ, ਜੋ ਜੁਗਾਂ ਜੁਗੰਤਰਾਂ ਤੋਂ, ਜੁਗਾਂ ਤੋਂ ਵੀ ਪਹਿਲਾਂ ਉਹ ਪਰਮਾਤਮਾ ਸਦਾ ਰਹਿਣ ਵਾਲਾ ਹੈ। ਆਦ ਤੋਂ ਅੰਤ ਤੱਕ ਮੇਰਾ ਜਿਹੜਾ ਸਹਾਈ ਹੈ, ਮੇਰਾ ਮਿੱਤਰ ਬਣ ਕੇ ਧੰਨ ਹਮਾਰਾ ਮੀਤ, ਮੀਤ ਮਿੱਤਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਭਾਈ ਮੇਰਾ ਮਨ ਉਸ ਵਾਹਿਗੁਰੂ ਦੇ ਨਾਲ ਜੁੜਿਆ ਜਿਹੜਾ ਆਦ ਅੰਤ ਮੇਰਾ ਸਾਥੀ ਬਣਦਾ ਗਾ। ਹੁਣ ਦੁਨੀਆ ਤੇ ਖਿਆਲ ਕਰਕੇ ਵੇਖੀਏ, ਸਾਡੇ ਨਾਲ ਸਾਡੇ ਆਪਣੇ ਕਿੱਥੇ ਕੁ ਤੱਕ ਰਿਸ਼ਤਾ ਨਿਭਾਉਂਦੇ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਬਣਾਉਂਦੇ ਹਾਂ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਗੱਲ ਦਾ ਫੈਸਲਾ ਕਰ ਦਿੱਤਾ, ਭਾਈ ਤੇਰੇ ਨਾਲ ਇੱਕੋ ਇੱਕ ਉਹ ਵਾਹਿਗੁਰੂ ਦਾ ਨਾਮ ਹੀ ਹੈ ਜਿਹੜਾ ਆਦ ਅੰਤ ਲੋਕ ਪਰਲੋਕ ਉਹ ਸਾਥ ਨਿਭਾਵੇਗਾ। ਨਹੀਂ ਤੇ ਗੁਰੂ ਮਹਾਰਾਜ ਨੇ ਬੇਅੰਤ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ, ਸਾਥ ਨਾ ਚਾਲੇ, ਤੇਰਾ ਸਾਥੀ ਹੋਰ ਕੋਈ ਨਹੀਂ ਬਿਨ ਭਜਨ, ਬਿਨਾਂ ਭਜਨ ਤੋਂ, ਬਿਨਾਂ ਨਾਮ ਤੋਂ ਕੋਈ ਨਹੀਂ ਤੇਰੀ ਸਹਾਇਤਾ ਕਰਨ ਵਾਲਾ, ਕੋਈ ਨਹੀਂ ਤੇਰੀ ਬਾਂਹ ਫੜਨ ਵਾਲਾ। ਵਿਖਿਆ ਸਗਲੀ ਸਾਰ ਵਿਖਿਆ, ਬਾਕੀ ਤੇ ਨਾਮ ਤੋਂ ਬਿਨਾਂ ਸਾਰੇ ਵਿਆਹ ਹੀ ਹੈ, ਜ਼ਹਿਰ ਹੀ ਹੈ, ਸਾਰੀ ਜ਼ਹਿਰ ਹੀ ਹੈ ਜਿਹੜੀ ਇਕੱਠੀ ਕਰਦਾ ਤੂੰ ਇੱਕ ਦਿਨ ਇਹ, ਕਿਉਂਕਿ ਨਾਸਵੰਤ ਹੈ ਸਭ ਕੁਝ। ਕਦਰ ਪੈਣੀ ਹੈ ਤੇ ਇੱਕ ਨਾਮ ਨਾਲ ਪੈਣੀ ਹੈ। ਜ਼ੀਰੋਆਂ ਕਿੰਨੀਆਂ ਇਕੱਠੀਆਂ ਕਰ ਲਈਏ, ਜਦੋਂ ਉਹਨਾਂ ਦੇ ਅੱਗੇ ਏਕਾ ਲੱਗ ਜਾਂਦਾ ਨਾ, ਇੱਕ ਲੱਗ ਜਾਂਦਾ, ਉਹਨਾਂ ਦੀ ਕਦਰ ਪੈ ਜਾਂਦੀ ਹੈ। ਨਹੀਂ ਤੇ ਜ਼ੀਰੋਆਂ ਕਿੰਨੀਆਂ ਹੀ ਲਿਖੇ ਜਾਈਏ, ਉਹਨਾਂ ਦੀ ਕੋਈ ਵੈਲਿਊ ਨਹੀਂ, ਕੋਈ ਕਦਰ ਨਹੀਂ। ਜਦੋਂ ਰੱਬ ਦਾ ਨਾਮ ਵਿੱਚ ਆ ਗਿਆ, ਫਿਰ ਇਹ ਪਦਾਰਥਾਂ ਦੀ ਵੀ ਕਦਰ ਪੈਂਦੀ ਹੈ, ਵਸਤੂਆਂ ਦੀ ਵੀ ਕਦਰ ਪੈਂਦੀ ਹੈ, ਸਮੇਂ ਦੀ ਵੀ ਕਦਰ ਪੈਂਦੀ ਹੈ, ਜੀਵਨ ਦੀ ਕਦਰ ਪੈਂਦੀ ਹੈ ਨਾਮ ਕਰਕੇ, ਜਿਹੜਾ ਸਾਡਾ ਆਦ ਅੰਤ ਸਾਥ ਨਿਭਾਉਂਦਾ ਹੈ। ਤਾਂ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਪਾਵਨ ਪਵਿੱਤਰ ਹੁਕਮ ਵਿੱਚ ਕਿਰਪਾ ਕਰਦੇ ਨੇ, ਭਾਈ ਮੇਰਾ ਮਨ ਉਸ ਵਾਹਿਗੁਰੂ ਨਾਲ ਜੁੜਿਆ ਜਿਹੜਾ ਸ਼ੁਰੂ ਤੋਂ ਅਖੀਰ ਤੱਕ ਮੇਰੀ ਸਹਾਇਤਾ ਕਰਦਾ, ਮੇਰੀ ਮਦਦ ਕਰਦਾ ਹੈ, ਉਹੀ ਸਾਡਾ ਮਿੱਤਰ ਹੈ। ਧੰਨ ਹਮਾਰਾ ਮੀਤ।
ਤੇ ਉਹਦੀ ਸਦਾ ਸਿਫਤ ਸਲਾਹ ਕਰਨੀ ਚਾਹੀਦੀ ਹੈ, ਸਦਾ ਹੀ ਉਸ ਨੂੰ ਯਾਦ ਕਰਨਾ ਚਾਹੀਦਾ ਹੈ। ਹਰ ਵਕਤ ਸਾਸ ਸਾਸ ਸਿਮਰੋ ਗੋਬਿੰਦ, ਸਵਾਸ ਸਵਾਸ, ਜਿਤਨੇ ਸਾਸ ਗਰਾਸ, ਜਿੰਨੇ ਵੀ ਤੈਨੂੰ ਸਵਾਸ ਆਉਂਦੇ ਨੇ ਹਰ ਰੋਜ਼ 24 ਘੰਟਿਆਂ ਦੇ ਵਿੱਚ 24,000 ਸਵਾਸ, ਤੇ 24 ਘੰਟਿਆਂ ਦੇ ਵਿੱਚੋਂ ਦਸਵੰਧ ਕੱਢਦੇ 2.5 ਘੰਟੇ ਉਸ ਵਾਹਿਗੁਰੂ ਦੀ ਯਾਦ ਲੇਖੇ ਵਿੱਚ ਹਰ ਰੋਜ਼। ਹੁਣ ਆਪਾਂ ਇਹ ਦੇਖਣਾ ਵੀ ਸਾਡਾ ਸਮਾਂ ਕਿੰਨਾ ਕੁ 24 ਘੰਟਿਆਂ ਵਿੱਚੋਂ ਰੱਬ ਦੇ ਘਰ ਵਿੱਚ ਜਮ੍ਹਾਂ ਹੁੰਦਾ ਹੈ, ਪਰਮਾਤਮਾ ਦੇ ਘਰ ਦੇ ਵਿੱਚ ਕਿੰਨਾ ਕੁ ਸਮਾਂ ਸਾਡਾ ਹਰ ਰੋਜ਼ ਲੇਖੇ ਵਿੱਚ ਲੱਗਦਾ ਹੈ। ਜਦੋਂ ਅਸੀਂ ਇਕਾਂਤ ਬੈਠ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਾਂਗੇ, ਇੱਕ ਮਨ ਇੱਕ ਚਿੱਤ, ਫਿਰ ਅਸੀਂ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਸਾਡੀ ਹਾਜ਼ਰੀ ਲੱਗਦੀ ਹੈ। ਇੱਕ ਮਨ ਜਦੋਂ ਇੱਕ ਚਿੱਤ ਜੁੜ ਜਾਵੇ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਫਿਰ ਤੇਰੀ ਉਹ ਹਾਜ਼ਰੀ ਰੱਬ ਦੇ ਘਰ ਵਿੱਚ ਪ੍ਰਵਾਨ ਹੁੰਦੀ ਹੈ। ਜਦੋਂ ਤੂੰ ਭਾਵਨਾ ਕਰਕੇ ਅੰਦਰੋਂ ਸਰਧਾ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦੀ ਬੰਦਗੀ ਕਰੇਗਾ, ਤੇਰੀ ਹਾਜ਼ਰੀ ਲੱਗੇਗੀ, ਤੇਰਾ ਉਹ ਸਮਾਂ ਲੇਖੇ ਵਿੱਚ ਹੈ। ਤੇ ਨਹੀਂ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਤੇ ਕੇਵਲ ਇੱਕੋ ਹੀ ਨਾਮ ਕਰਕੇ ਤੇਰੀ ਕਦਰ ਪੈਣੀ ਹੈ ਤੇ ਨਾਮ ਹੀ ਤੇਰਾ ਆਦ ਅੰਤ ਸਹਾਈ ਹੋਵੇਗਾ। ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਔਖੀ ਦੁੱਖ ਦੇਣ ਵਾਲੀ ਸਤਿਗੁਰੂ ਜੀ ਕਿਰਪਾ ਕਰਦੇ ਨੇ ਭਾਈ, ਉਹ ਪਰਮਾਤਮਾ ਆਪਣੇ ਸੇਵਕਾਂ ਨੂੰ ਔਖੀ ਘੜੀ ਕੋਈ ਦੁੱਖ ਦੇਣ ਵਾਲਾ ਸਮਾਂ ਨਹੀਂ ਵੇਖਣ ਦਿੰਦਾ। ਆਪਣਾ ਬਿਰਦ ਸੰਭਾਲੇ ਮੁੱਢ ਕਦੀਮਾਂ ਤੋਂ ਉਹ ਵਾਹਿਗੁਰੂ ਆਪਣੇ ਪਿਆਰ ਵਾਲਾ ਸੁਭਾਅ ਕਾਇਮ ਰੱਖਦਾ, ਚੇਤੇ ਰੱਖਦਾ ਗਾ। ਜਿਹੜੇ ਉਸ ਵਾਹਿਗੁਰੂ ਦਾ ਨਾਮ ਜਪਦੇ ਨੇ, ਪਰਮਾਤਮਾ ਦੇ ਬਣ ਜਾਂਦੇ ਨੇ, ਵਾਹਿਗੁਰੂ ਫਿਰ ਉਹਨਾਂ ਨੂੰ ਕੋਈ ਐਸਾ ਸਮਾਂ ਨਹੀਂ ਵੇਖਣ ਦਿੰਦਾ। ਭਾਵੇਂ ਉੱਪਰੋਂ ਸਰੀਰ ਕਰਕੇ ਕਸ਼ਟ ਆਉਂਦੇ ਨੇ, ਪਰ ਅੰਦਰੋਂ ਉਹ ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਅੰਦਰ ਖੇੜਾ ਬਣਿਆ ਰਹਿੰਦਾ। ਉਹਨਾਂ ਦੇ ਅੰਦਰ ਐਸੀ ਇੱਕ ਪਰਮਾਤਮਾ ਦੇ ਨਾਲ ਪ੍ਰੀਤ ਬਣੀ ਹੋਈ ਹੈ, ਉਹ ਬੜੀਆਂ ਬੜੀਆਂ ਮੁਸ਼ਕਲਾਂ ਦੇ ਵਿੱਚ ਨਹੀਂ ਘਬਰਾਉਂਦੇ। ਸਾਡੇ ਪੁਰਾਤਨ ਵੱਡਿਆਂ ਬਜ਼ੁਰਗਾਂ ਨੇ ਬੜੇ ਔਖੇ ਸਮਿਆਂ ਦੇ ਵਿੱਚ ਲੰਘ ਕੇ ਫਿਰ ਵੀ ਉਸ ਰੱਬ ਦਾ ਸ਼ੁਕਰ ਕਰਦੇ ਰਹੇ ਨੇ, ਚੜ੍ਹਦੀ ਕਲਾ ਵਿੱਚ ਜੀਵਨ ਰਹੇ ਨੇ। ਬੜੇ ਔਖੇ ਸਮਿਆਂ ਦੇ ਵਿੱਚ ਆਪਣੇ ਜੀਵਨ ਨੂੰ ਲੰਘਾਇਆ, ਘਰ-ਬਾਰ ਵੀ ਛੱਡ ਦਿੱਤੇ ਤੇ ਆਪਣਾ ਪਰਿਵਾਰ ਵੀ ਸਿੱਖੀ ਵਾਸਤੇ, ਧਰਮ ਵਾਸਤੇ ਸਾਰਾ ਪ੍ਰਵਾਨ ਕਰ ਦਿੱਤਾ। ਫਿਰ ਵੀ ਐਡੇ ਵੱਡੇ ਦੁੱਖਾਂ ਦੇ ਵਿੱਚ ਲੰਘਦੇ ਹੋਏ ਵੀ ਘਬਰਾਏ ਨਹੀਂ, ਸਿੱਖੀ ਨੂੰ ਕਮਾਇਆ, ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਗਏ। ਪਰਮਾਤਮਾ ਦੀ ਮਿਹਰ ਉਹਨਾਂ ਨੂੰ ਡੋਲਣ ਨਹੀਂ ਦਿੱਤਾ। ਬੜੇ ਵੱਡੇ ਕੌਤਕ ਸਾਡੇ ਸਾਹਮਣੇ ਆ ਗਏ, ਬੰਦ ਬੰਦ ਕੱਟੇ ਜਾ ਰਹੇ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਦੇ, ਪਰ ਸਰੀਰ ਦੇ ਉੱਤੇ ਤਾਂ ਭਾਵੇਂ ਸਾਨੂੰ ਦੇਖਣ ਨੂੰ ਦੁੱਖ ਲੱਗਦਾ ਗਾ, ਕਸ਼ਟ ਹੋ ਰਿਹਾ, ਪਰ ਅੰਦਰੋਂ ਅਵਸਥਾ ਚੜ੍ਹਦੀ ਕਲਾ। ਉਹਨਾਂ ਦਾ ਮਨ ਨਹੀਂ ਡੋਲਿਆ, ਉਹਨਾਂ ਦੀ ਅਵਸਥਾ ਉੱਚੀ ਸੀ, ਸਰੀਰ ਤੋਂ ਪਾਸੇ ਹੋ ਗਏ, ਉਹ ਸਰੀਰ ਤੋਂ ਵੱਖ ਹੋ ਗਏ। ਉਹ ਆਤਮਿਕ ਆਨੰਦ ਤੇ ਸਰੀਰ ਤੇ ਇੱਕ ਆਤਮਾ ਦਾ ਕੱਪੜਾ ਹੈ, ਸਰੀਰ ਤੇ ਇੱਕ ਆਤਮਾ ਨੂੰ ਕੱਪੜਾ ਦਿੱਤਾ ਹੋਇਆ। ਇਹ ਕਦੇ ਦੁੱਖ ਆ ਗਿਆ, ਕਦੇ ਸੁੱਖ ਆ ਗਿਆ, ਪਰ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ। ਉਸ ਆਤਮਾ ਨੂੰ ਪਰਮਾਤਮਾ ਦਾ ਰੰਗ ਚੜ੍ਹਿਆ ਹੋਇਆ ਹੈ, ਉਹ ਸਰੀਰ ਦੇ ਦੁੱਖ ਤੇ ਸੁੱਖ ਤੋਂ ਪਰੇ ਹੋ ਜਾਂਦੇ ਹੈ, ਵੱਖਰੇ ਹੋ ਜਾਂਦੇ ਹੈ। ਸੋ ਇਸ ਕਰਕੇ ਉਹ ਪਰਮਾਤਮਾ ਉਹਨਾਂ ਤੇ ਐਸੀ ਮਿਹਰ ਕਰਦਾ ਗਾ, ਉਹ ਦੁੱਖਾਂ ਵਿੱਚ ਵੀ ਘਬਰਾਉਂਦੇ ਨਹੀਂ ਤੇ ਪਰਮਾਤਮਾ ਉਹਨਾਂ ਤੇ ਹਰ ਵਕਤ ਮਿਹਰ ਦੀ ਨਜ਼ਰ ਕਰਦਾ, ਭਾਵ ਕਿ ਉਹਨਾਂ ਨੂੰ ਡੋਲਣ ਨਹੀਂ ਦਿੰਦਾ, ਬੜੀਆਂ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਉਹਨਾਂ ਨੂੰ ਕੱਢ ਲੈਂਦਾ ਹੈ। ਪ੍ਰਹਿਲਾਦ ਭਗਤ ਹੋਇਆ, ਇਸ ਨੂੰ ਮਾਰਨ ਵਾਸਤੇ ਹਰਨਾਕਸ ਨੇ ਬੜੇ ਦੁੱਖ ਦਿੱਤੇ, ਪਰ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਭਗਤ ਦੀ ਰੱਖਿਆ ਕੀਤੀ। ਡੂੰਘੇ ਪਾਣੀ ਦੇ ਵਿੱਚ ਪੱਥਰ ਬੰਨ੍ਹ ਕੇ ਸੁੱਟ ਦਿੱਤਾ, ਫਿਰ ਵੀ ਪਾਣੀ ਨੇ ਡੋਬਿਆ ਨਹੀਂ। ਪ੍ਰਹਿਲਾਦ ਭਗਤ ਨੂੰ ਉੱਚੇ ਪਹਾੜਾਂ ਦੇ ਉੱਤੋਂ ਹੇਠਾਂ ਸੁੱਟ ਦਿੱਤਾ, ਉੱਚੇ ਉੱਚੇ ਪਰਬਤਾਂ ਤੋਂ ਹੇਠਾਂ ਡਿੱਗਦਿਆਂ ਪਰਮਾਤਮਾ ਨੇ ਆਪ ਹੀ ਹੱਥ ਦੇ ਕੇ ਰੱਖ ਲਿਆ, ਫਿਰ ਵੀ ਬਚ ਗਿਆ। ਜ਼ਹਿਰੀਲੇ ਸੱਪ ਉਸ ਕੋਠੇ ਵਿੱਚ ਸੱਟ ਦਿੱਤੇ, ਉਸ ਪ੍ਰਹਿਲਾਦ ਭਗਤ ਨੂੰ ਅੰਦਰ ਵਾੜ ਦਿੱਤਾ, ਫਿਰ ਵੀ ਉਹ ਜ਼ਹਿਰੀਲੇ ਸੱਪਾਂ ਤੋਂ ਬਚ ਗਿਆ। ਜ਼ਹਿਰੀਲੇ ਸੱਪਾਂ ਦੇ ਵਿੱਚ ਵੀ ਪਰਮਾਤਮਾ ਆਪ ਹੀ ਵਸ ਜਾਂਦਾ ਹੈ। ਆਪਣੇ ਭਗਤ ਦੀ ਫਿਰ ਰੱਖਿਆ ਕਰਨ ਵਾਸਤੇ ਹਰ ਇੱਕ ਥਾਂ ਤੇ ਵਾਹਿਗੁਰੂ ਹੈ ਕਹਿਣ ਤੋਂ ਮੁਰਾਦ ਵੀ ਆਪਣੇ ਪਿਆਰਿਆਂ ਦੀ ਆਪ ਲਾਜ ਰੱਖਦਾ ਹੈਗਾ। ਬੜੀਆਂ ਬੜੀਆਂ ਮੁਸ਼ਕਲਾਂ ਦੇ ਵਿੱਚੋਂ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ ਚੂਕਾ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਾਤੀ ਬਾਉ, ਤਾਤੀ ਬਾਉ ਨਾ ਲਾਗੀ ਪਾਰ ਬ੍ਰਹਮ ਸਰਨਾਈ।
ਫਿਰ ਆਪਣੇ ਪਿਆਰਿਆਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਪਾਰ ਬ੍ਰਹਮ ਸਰਨਾਈ, ਜਿਹੜੇ ਪਰਮਾਤਮਾ ਦੇ ਸ਼ਰਨ ਵਿੱਚ ਰਹਿੰਦੇ ਨੇ। ਚਉ ਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਆਲੇ ਦੁਆਲੇ ਸਾਡੇ ਐਸਾ ਪਹਿਰਾ ਹੋ ਜਾਂਦਾ ਹੈ, ਭਗਤਾਂ ਦੇ ਆਲੇ ਦੁਆਲੇ ਪਰਮਾਤਮਾ ਦੀ ਕਾਰ ਪਹਿਰਾ ਹੋ ਜਾਂਦਾ ਹੈਗਾ। ਫਿਰ ਆਪ ਹੀ ਆਪਣੇ ਭਗਤਾਂ ਦੀ ਲਾਜ ਰੱਖਦਾ, ਆਪਣੇ ਸੇਵਕ ਹੀ ਆਪੇ ਰਾਖੇ ਆਪੇ ਨਾਮ ਜਪਾਵੈ। ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਬਹੁਤ ਨੇੜੇ ਹੋ ਕੇ ਪਰਮਾਤਮਾ ਉਹਨਾਂ ਦੀ ਰੱਖਿਆ ਕਰਦਾ ਹੈ। ਸੋ ਤਾਂ ਤੇ ਆਓ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਆਪਣਾ ਬਿਰਦ ਸੰਭਾਲੇ। ਇਹ ਵਾਹਿਗੁਰੂ ਦਾ ਸੁਭਾਅ ਹੈ, ਉਹ ਮੁੱਢ ਕਦੀਮਾਂ ਵਾਲਾ ਸੁਭਾਅ, ਉਹ ਪਿਆਰ ਯਾਦ ਰੱਖਦਾ ਗਾ, ਆਪਣੇ ਪਿਆਰਿਆਂ ਨੂੰ ਹਰ ਵਕਤ ਯਾਦ ਰੱਖਦਾ ਗਾ, ਨੇੜੇ ਹੋ ਕੇ ਉਹਨਾਂ ਦੇ ਨਾਲ ਸਹਾਇਤਾ ਕਰਦਾ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪਰਮਾਤਮਾ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ। ਹਾਥ ਦੇ ਰਾਖੇ ਆਪਣੇ ਕੋ, ਜਿਹੜੇ ਆਪਣੇ ਉਹਦੇ ਪਰਮਾਤਮਾ ਦੇ ਆਪਦੇ ਬਣ ਜਾਂਦੇ ਨੇ। ਹੁਣ ਆਪਾਂ ਇਹ ਗੱਲਾਂ ਪੜ੍ਹਦੇ ਹਾਂ, ਸੁਣਦੇ ਹਾਂ, ਅੰਮ੍ਰਿਤ ਬਚਨ ਗੁਰੂ ਜੀ ਦੇ ਸਾਂਝੇ ਕਰਦੇ ਹਾਂ। ਹੁਣ ਉਹਨਾਂ ਦੀਆਂ ਵੀ ਗੱਲਾਂ ਕਰਦੇ ਹਾਂ ਜਿਹੜੇ ਰੱਬ ਦੇ ਬਣ ਗਏ ਨੇ। ਹੁਣ ਆਪਾਂ ਆਪਣੇ ਜੀਵਨ ਵਿੱਚ ਵੀ ਝਾਤੀ ਮਾਰਨੀ ਆ ਵੀ ਆਪਾਂ ਵੀ ਬਣ ਗਏ ਨਾ ਰੱਬ ਦੇ। ਕਿਤੇ ਸਾਨੂੰ ਐਸਾ ਮੁਸ਼ਕਲ ਦਾ ਸਮਾਂ ਨਾ ਆ ਜਾਵੇ ਕਿਤੇ ਅਸੀਂ ਡਰੀ ਜਾਈਏ, ਘਬਰਾਈ ਜਾਈਏ। ਤੇ ਸਾਡੇ ਉੱਤੇ ਕੋਈ ਐਸਾ ਸਮਾਂ ਆ ਗਿਆ ਫਿਰ ਸਾਨੂੰ ਕੌਣ ਸਹਾਇਤਾ ਦੇਵੇਗਾ? ਅਸੀਂ ਵੀ ਗੁਰੂ ਦੇ ਬਣ ਜਾਈਏ। ਜਿਹੜੇ ਗੁਰੂ ਨੇ ਸਾਡੀ ਸਹਾਇਤਾ ਕਰਨੀ ਹੈ, ਲੋਕ ਪਰਲੋਕ ਦੇ ਵਿੱਚ ਰੱਖਿਆ ਕਰਨੀ ਹੈ, ਸਾਡੀ ਬਾਂਹ ਫੜਨੀ ਹੈ, ਜਿਵੇਂ ਭਗਤਾਂ ਦੀ ਆਪ ਰੱਖਿਆ ਕੀਤੀ, ਜੁਗਾ ਜੁਗੰਤਰਾਂ ਤੋਂ ਆਪਣੀ ਬਿਰਧ ਦੀ ਪਾਲਣਾ ਕਰਦਾ ਹੈ। ਇਹ ਆਪਾਂ ਬਾਣੀ ਵਿਚਾਰਾਂ ਦਾ, ਸੇਵਾ ਦਾ, ਸਿਮਰਨ ਦਾ, ਗੁਰੂ ਦੀ ਸੰਗਤ ਦਾ ਇਹੀ ਇੱਕ ਲਾਹਾ ਵੀ ਅਸੀਂ ਗੁਰੂ ਦੇ ਨੇੜੇ ਹੋ ਜਾਈਏ, ਪੜ੍ਹ ਕੇ ਸੁਣ ਕੇ ਜੇ ਅੰਦਰ ਅਮਲ ਬਣਾਇਆ ਕਰੀਏ, ਇਸ ਤੇ ਪਹਿਰਾ ਦਈਏ, ਅਸੀਂ ਵੀ ਗੁਰੂ ਦੇ ਨੇੜੇ ਹੋ ਜਾਈਏ, ਸਾਡਾ ਮਾਲਕ ਸਾਡੀ ਰੱਖਿਆ ਕਰੇਗਾ। ਨੇਕ ਕਰਮ ਕਰਦਿਆਂ ਹੋਇਆਂ, ਅਸੀਂ ਗੁਰੂ ਦੇ ਰਜ਼ਾ ਵਿੱਚ ਰਹਿੰਦਿਆਂ ਹੋਇਆਂ, ਇਸ ਆਪਣੇ ਸਰੀਰ ਦੀਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਜਦੋਂ ਅਸੀਂ ਗੁਰੂ ਨਾਲ ਜੁੜੇ ਰਹਾਂਗੇ, ਫਿਰ ਮਾਲਕ ਦੀ ਰਹਿਮਤ ਹੋਵੇਗੀ, ਕਿਰਪਾ ਹੋਵੇਗੀ। ਫਿਰ ਆਪ ਹੱਥ ਦੇ ਕੇ ਰੱਖਦਾ ਹੈਗਾ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਜ ਪ੍ਰਤਪਾਲੇ। ਸੇਵਕ ਨੂੰ ਹਰੇਕ ਸਾਹ ਦੇ ਨਾਲ ਪਾਲਦਾ ਹੈ। ਭਾਵ ਕਿ ਸੇਵਕ ਹਰੇਕ ਸਵਾਸ ਸਵਾਸ ਉਸ ਵਾਹਿਗੁਰੂ ਨੂੰ ਯਾਦ ਕਰਦਾ ਹੈਗਾ। ਜਦੋਂ ਹਰ ਇੱਕ ਸਵਾਸ ਦੇ ਨਾਲ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਕਿਤੇ ਦੂਰ ਨਹੀਂ, ਉਹ ਤਾਂ ਸਦਾ ਅੰਗ ਸੰਗੇ, ਉਹ ਤਾਂ ਸਾਡੇ ਨਾਲ ਹੀ ਹੈ। ਫਿਰ ਉਹ ਵਿਕਾਰਾਂ ਵੱਲ ਨਹੀਂ ਜਾਣ ਦਿੰਦਾ।
ਫਿਰ ਉਹ ਇਹ ਦੁਨੀਆ ਦੇ ਹੋਰ ਪਾਪਾਂ ਵੱਲ ਨਹੀਂ ਜਾਣ ਦਿੰਦਾ, ਫਿਰ ਆਪ ਹੱਥ ਦੇ ਕੇ ਰੱਖਦਾ ਗਾ। ਸਵਾਸ ਸਵਾਸ ਪ੍ਰਤਪਾਲੇ। ਮਨ ਬਿਲਾਸ ਭਏ ਸਾਹਿਬ ਕੀ ਅਚਰਜ ਦੇਖ ਵਡਾਈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਨੇ, ਮਨ ਬਿਲਾਸ ਭੈ ਸਾਹਿਬ ਕੀ ਅਚਰਜ ਦੇਖ ਵਡਾਈ। ਉਸ ਮਾਲਕ ਦੇ ਹੈਰਾਨ ਕਰਨ ਵਾਲੇ ਕੌਤਕ, ਉਹਦੀ ਵਡਿਆਈ ਵੇਖ ਕੇ ਸੇਵਕ ਦੇ ਮਨ ਵਿੱਚ ਖੁਸ਼ੀਆਂ ਬਣੀਆਂ ਰਹਿੰਦੇ ਨੇ। ਮਨ ਬਿਲਾਸ ਭਏ ਸਾਹਿਬ ਕੇ, ਉਹ ਸਾਹਿਬ ਦੀਆਂ ਐਸੇ ਕੌਤਕ ਵੇਖ ਕੇ, ਅਚਰਜ ਕੌਤਕ, ਹੈਰਾਨ ਕਰਨ ਵਾਲੇ ਕੌਤਕ ਵੇਖਦੇ ਹਾਂ ਕਿਵੇਂ ਮਾਲਕ ਦੇ ਇਸ ਕੁਦਰਤ ਦੇ ਰੰਗ ਕੈਸੇ ਅਚਰਜ ਹੈਰਾਨ ਕਰਨ ਵਾਲੇ ਕੌਤਕ, ਇਹ ਸੇਵਕ ਦੇ ਮਨ ਦੇ ਵਿੱਚ ਫਿਰ ਖੁਸ਼ੀਆਂ ਬਣੀਆਂ ਰਹਿੰਦੀਆਂ ਨੇ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਐ ਭਾਈ ਤੂੰ ਵੀ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ। ਜਿਸ ਵੀ ਜੀਵ ਨੇ ਸਿਮਰਨ ਕੀਤਾ ਹੈ, ਪਰਮਾਤਮਾ ਨੇ ਪੂਰਨ ਤੌਰ ਤੇ ਉਹਦੀ ਇੱਜ਼ਤ ਰੱਖ ਲਈ ਹੈ। ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਜੁਗਾਂ ਜੁਗੰਤਰਾਂ ਤੋਂ ਪਰਮਾਤਮਾ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਆ। ਭਾਵੇਂ ਸਤਿਯੁਗ ਦੇ ਵਿੱਚ ਪ੍ਰਹਿਲਾਦ ਭਗਤ ਹੋਏ ਹੈ, ਔਰ ਅੱਗੇ ਤ੍ਰੇਤੇ ਦੇ ਵਿੱਚ ਭੀਲਣੀ ਦੀ ਵੀ ਲਾਜ ਰੱਖੀ ਉਹਨੇ। ਬੜੇ ਬੜੇ ਜੋਗੀਸਰ ਬੜਾ ਮਾਣ ਕਰਦੇ ਸੀ ਵੀ ਸਾਡੇ ਕੋਲ ਵਾਹਿਗੁਰੂ ਦਾ ਬੜਾ ਨਾਮ ਹੈ, ਪਰਮਾਤਮਾ ਨਾਲ ਅਸੀਂ ਬੜਾ ਪਿਆਰ ਕਰਦੇ ਹਾਂ। ਉਹਨਾਂ ਦੇ ਮਨ ਵਿੱਚ ਬੜਾ ਹੰਕਾਰ ਵੀ ਹੈ, ਮਾਣ ਵੀ ਹੈ, ਪਰ ਪਰਮਾਤਮਾ ਭਾਉ ਭਗਤ ਦਾ ਭੁੱਖਾ। ਜਦੋਂ ਕਿਤੇ ਪਰਖ ਹੋ ਗਈ, ਜਦੋਂ ਪਰਖ ਹੋ ਗਈ, ਫਿਰ ਉਸ ਗਰੀਬ ਦੀ ਲਾਜ ਰੱਖੀ, ਭੀਲਣੀ ਦੀ ਵੀ ਲਾਜ ਰੱਖ ਲਈ ਭਗਵਾਨ ਸ੍ਰੀ ਰਾਮਚੰਦਰ ਜੀ ਨੇ। ਉਹਨਾਂ ਨੇ ਭੀਲਣੀ ਨੂੰ ਮਾਣ ਬਖਸ਼ਿਸ਼ ਕੀਤਾ, ਉਹਦੇ ਘਰ ਜਾ ਕੇ ਉਹਦੇ ਜੂਠੇ ਬੇਰ ਵੀ ਖਾਧੇ। ਭਾਵ ਕਿ ਉਹਦੇ ਪਿਆਰ ਦੇ ਵਿੱਚ ਜਿਨ ਪ੍ਰੇਮ ਕੀਓ। ਦੂਸਰੇ ਪਾਸੇ ਭਾਵੇਂ ਰਿਖੀ ਮੁਨੀ ਆਪਣੇ ਆਪ ਨੂੰ ਬੜਾ ਤਪਸਵੀ ਸਮਝਦੇ ਸਨ, ਬੜੇ ਰਾਜ ਜੋਗੀ ਸਮਝਦੇ ਸਨ, ਪਰ ਉਹਨਾਂ ਦੇ ਅੰਦਰ ਮਾਣ ਸੀ। ਜਿਹੜਾ ਮਾਣ ਹੈ, ਜਿਹੜਾ ਹੰਕਾਰ ਹੈ, ਇਹ ਪਰਮਾਤਮਾ ਨੂੰ ਨਹੀਂ ਭਾਉਂਦਾ ਹੈ। ਹਰ ਜੀਉ ਅਹੰਕਾਰ ਨਾ ਭਾਵਈ, ਹਰੀ ਪਰਮਾਤਮਾ ਨੂੰ ਅਹੰਕਾਰ ਨਹੀਂ ਭਾਉਂਦਾ ਹੈ। ਮੇਰੇ ਵਰਗਾ ਕੋਈ ਪਾਠ ਨਹੀਂ ਕਰ ਸਕਦਾ, ਮੇਰੇ ਵਰਗਾ ਕੋਈ ਕੀਰਤਨ ਨਹੀਂ ਕਰ ਸਕਦਾ, ਮਾਣ ਹੋ ਗਿਆ ਨਾ। ਮੇਰੇ ਵਰਗਾ ਤਾਂ ਕੋਈ ਸਿਆਣਾ ਹੀ ਨਹੀਂ, ਮੇਰੇ ਵਰਗਾ ਤਾਂ ਕੋਈ ਦੁਨੀਆ ਤੇ ਕੰਮ ਨਹੀਂ ਕਰ ਸਕਦਾ, ਹੰਕਾਰ ਹੋ ਗਿਆ। ਇਹ ਰੱਬ ਨੂੰ ਨਹੀਂ ਭਾਉਂਦਾ ਹੈ। ਰੱਬ ਨੂੰ ਭਾਉਂਦਾ ਦੇਖੋ, ਬੜੇ ਬੜੇ ਜੋਗੀਸਰ, ਬੜੇ ਬੜੇ ਤਪੀਸਰ, ਤਪ ਕਰਨ ਵਾਲੇ ਸਾੜੇ ਸੱਟ ਦਿੱਤੇ।
ਸਾਰੇ ਸੜ ਦਿੱਤੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਬੜੇ ਬੜੇ ਆਪਣੇ ਆਪ ਨੂੰ ਉੱਚੀ ਜਾਤੀ ਦੇ, ਆਪਣੇ ਆਪ ਨੂੰ ਬੜੇ ਦੁਨੀਆ ਦੇ ਅਮੀਰ, ਆਪਣੇ ਆਪ ਨੂੰ ਬੜੇ ਸਿਆਣੇ ਸਮਝਣ ਵਾਲੇ ਸਾਰੇ ਛੱਡ ਦਿੱਤੇ। ਭਗਤ ਨਾਮਦੇਵ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ। ਆਖੋ ਸਤਨਾਮ ਸ੍ਰੀ। ਪਿਆਰ ਦੀਆਂ ਖੇਡਾਂ ਨੇ ਇੱਥੇ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਨ ਪ੍ਰੇਮ ਕੀਓ, ਨੀਵਾਂ ਹੋ ਕੇ ਆ ਜਾ, ਤੇ ਨਿਰਮਾਨਤਾ ਅੰਦਰ ਭਾਵਨਾ ਪੈਦਾ ਲੈ ਕੇ ਆ ਜਾ, ਅੰਦਰ ਭਾਵਨਾ ਬਣਾ ਕੇ ਆ ਜਾ। ਇੱਥੇ ਨੀਵਿਆਂ ਨੂੰ ਫਲ ਲੱਗਦੇ ਨੇ ਜਿਹੜੇ ਗੁਰੂ ਦੇ ਦਰ ਤੇ ਡਿੱਗ ਪਿਆ। ਜੇ ਅਸੀਂ ਮਾਣ ਲੈ ਕੇ ਆ ਗਏ, ਮੈਂ ਤੇ ਦੁਨੀਆਦਾਰ, ਮੈਂ ਵੱਡਾ, ਮੈਂ ਆਪਣੇ ਆਪ ਵਿੱਚ ਮਾਣ ਲੈ ਕੇ ਤੁਰੇ, ਫਿਰ ਇੱਥੇ ਮਹਾਰਾਜ ਕਹਿੰਦੇ ਖਾਲੀ ਰਹਿ ਜਾਂਦੇ ਨੇ। ਬੜੇ ਬੜੇ ਦੁਨੀਆਦਾਰ ਜਿਹੜੇ ਖਾਲੀ ਆਏ ਖਾਲੀ ਤੁਰ ਗਏ ਨੇ, ਕੁਝ ਨਹੀਂ ਲੈ ਕੇ ਗਏ। ਪਰ ਗੁਰੂ ਦੇ ਘਰ ਦੇ ਵਿੱਚੋਂ ਮਾਣ ਉਹਨਾਂ ਨੂੰ ਮਿਲਦਾ ਜਿਹੜੇ ਨਿਮਾਣੇ ਹੋ ਕੇ ਆਉਂਦੇ ਨੇ। ਨਿਮਾਣਿਆਂ ਦਾ ਮਾਣ ਹੈ ਗੁਰੂ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਰਿਆਂ ਦੀ ਧਰ, ਨੇ ਆਸਰਿਆਂ ਦੇ ਆਸਰੇ। ਗੁਰੂ ਮਹਾਰਾਜ ਦੇ ਕੋਲ ਮਿਲਦਾ ਗਾ ਸਭ ਕੁਝ। ਨੀਵਾਂ ਹੋ ਕੇ ਆ ਜਾ। ਨੀਵੇਂ ਦਰਖਤ ਨੂੰ ਹੀ ਫਿਰ ਫਲ ਲੱਗਦੇ ਨੇ, ਮਿੱਠੇ ਫਲ ਲੱਗਦੇ ਨੇ। ਸੋ ਤਾਂ ਤੇ ਆਓ, ਸਤਿਗੁਰੂ ਜੀ ਰਹਿਮਤਾਂ ਕਿਰਪਾ ਕਰਦੇ ਨੇ ਭਾਈ। ਪਰਮਾਤਮਾ ਨੇ ਉਹਨਾਂ ਦੀ ਪੂਰਨ ਤੌਰ ਤੇ ਇੱਜ਼ਤ ਰੱਖ ਲਈ, ਉਹਨਾਂ ਦਾ ਮਾਣ ਰੱਖ ਲਿਆ। ਜਿਹੜੇ ਅੰਦਰੋਂ ਜੁੜ ਜਾਂਦੇ ਨੇ, ਭਾਵਨਾ ਕਰਕੇ ਜੁੜ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਕੁਝ ਮਾਣ ਹੁੰਦਾ ਗਾ, ਹੰਕਾਰ ਹੁੰਦਾ ਗਾ, ਦੂਰ ਹੋ ਜਾਂਦੇ ਨੇ। ਪਰਮਾਤਮਾ ਦੇ ਘਰ ਦੇ ਵਿੱਚ ਉਹੀ ਪ੍ਰਵਾਨ ਹੋ ਜਾਂਦੇ ਨੇ ਜਿਹੜੇ ਅੰਦਰੋਂ ਜੁੜ ਕੇ। ਬਾਬਾ ਫਰੀਦ ਜੀ ਨੇ ਬੜੇ ਸੋਹਣੇ ਬਚਨ ਕਹੇ ਨੇ, ਦਿਲੋਂ ਮੁਹੱਬਤ ਸਹੀ ਸੱਚਿਆ। ਬਾਬਾ ਫਰੀਦ ਜੀ ਨੇ ਆਪਣੀ ਜ਼ਿੰਦਗੀ ਦਾ ਤਜਰਬਾ, ਫਿਰ ਉਹਨਾਂ ਨੇ ਨਿਚੋੜ ਕੱਢ ਕੇ ਸਾਡੀ ਮਾਨਵਤਾ ਦੇ ਭਲੇ ਵਾਸਤੇ ਸੁਨੇਹਾ ਦਿੱਤਾ ਹੈ, ਦੁਨੀਆਦਾਰੋ, ਇਹ ਤੁਸੀਂ ਰੱਬ ਦੀਆਂ ਖੁਸ਼ੀਆਂ ਲੈਣੀਆਂ ਨੇ, ਰੱਬ ਨੂੰ ਤੁਸੀਂ ਖੁਸ਼ ਕਰਨਾ ਹੈ, ਇੱਕ ਕੰਮ ਕਰੋ, ਦਿਲੋਂ ਮੁਹੱਬਤ, ਆਪਣੇ ਦਿਲੋਂ ਮੁਹੱਬਤ ਕਰੋ, ਦਿਲੋਂ ਪਿਆਰ ਕਰੋ, ਅੰਦਰੋਂ ਪਿਆਰ ਕਰੋ ਰੱਬ ਨੂੰ, ਫਿਰ ਰੱਬ ਬੜਾ ਖੁਸ਼ ਹੋਵੇਗਾ। ਜਦੋਂ ਤੁਸੀਂ ਜੇ ਚਤਰਾਈ ਨਾ ਚਤਰਭੁਜ ਪਾਇਆ, ਚਤਰਾਈਆਂ ਦੇ ਨਾਲ ਨਹੀਂ ਮਿਲਦਾ, ਉਹ ਤੇ ਭੋਲੇ ਭਾਏ ਭਾਵਨਾ ਵਾਲੇ ਨੂੰ ਸਿੱਧੇ ਸਾਦੇ ਜੀਵਨ ਵਿੱਚ ਜਿਹਦੇ ਅੰਦਰ ਕੋਈ ਚਤਰਾਈ ਨਹੀਂ, ਭੋਲੇ ਭਾ। ਦਿਲੋਂ ਮੁਹੱਬਤ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹ ਮਾਤਾ ਵੀ ਧੰਨਤਾ ਦੇ ਯੋਗ ਹੈ, ਜਿਹੜਾ ਜੀਵ ਪਰਮਾਤਮਾ ਦੀ ਬੰਦਗੀ ਕਰਦਾ ਕਰਦਾ ਅੱਜ ਉਹ ਮਾਤਾ ਰਤਨ ਕੌਰ ਜਿਨ੍ਹਾਂ ਦੀ ਪਾਵਨ ਪਵਿੱਤਰ ਕੁੱਖ ਦੇ ਵਿੱਚੋਂ ਐਸੇ ਬਲੀ ਯੋਧੇ ਸੂਰਮੇ ਨੇ, ਬਹਾਦਰ ਨੇ, ਗੁਰਮੁਖ ਨੇ, ਮਹਾਂਪੁਰਸ਼ ਨੇ ਜਨਮ ਲੈ ਲਿਆ। ਧੰਨ ਧੰਨ ਸ੍ਰੀ ਹਜੂਰ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਆਲੋਵਾਲ ਦੀ ਧਰਤੀ ਤੇ ਪਿਤਾ ਰਾਮ ਸਿੰਘ, ਮਾਤਾ ਰਤਨ ਕੌਰ, ਇਹਨਾਂ ਦੇ ਘਰ ਦੇ ਵਿੱਚ ਆ ਕੱਲ੍ਹ ਨੂੰ ਦਿਹਾੜਾ ਆਉਣਾ ਹੈਗਾ। ਕੱਲ੍ਹ ਵੀ ਸਾਰਾ ਦਿਨ ਸਮਾਗਮ ਚੱਲਦੇ ਰਹੇ ਨੇ, ਅੱਜ ਵੀ ਸਾਰਾ ਦਿਨ ਚੱਲ ਰਹੇ ਨੇ, ਅੱਜ ਤੇ ਰੈਣ ਸਵਾਈ ਵੀ ਹੋਣੀ ਹੈ। ਪਿੰਡ ਆਲੋਵਾਲ ਦੇਸਾਂ ਵਿਦੇਸਾਂ ਦੀਆਂ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਜਿੱਥੇ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਆਲੋਵਾਲ ਵਿਖੇ, ਜਿਨ੍ਹਾਂ ਦਾ ਕੱਲ੍ਹ ਨੂੰ 5 ਤਰੀਕ 5 ਅਗਸਤ ਜਿਨ੍ਹਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਉਹ ਮਾਤਾ ਵੀ ਧੰਨਤਾ ਦੇ ਯੋਗ ਹੈ, ਉਹ ਪਿਤਾ ਵੀ ਧੰਨਤਾ ਦੇ ਯੋਗ ਹੈ, ਉਹ ਕੁੱਲ ਵੀ ਧੰਨਤਾ ਦੇ ਯੋਗ ਹੈ, ਉਹ ਨਗਰ ਵੀ ਧੰਨਤਾ ਦੇ ਯੋਗ ਹੈ, ਉਹ ਧਰਤੀ ਵੀ ਧੰਨਤਾ ਦੇ ਯੋਗ ਹੈ, ਜਿੱਥੇ ਐਸੇ ਰੱਬ ਰੂਪ ਮਹਾਂਪੁਰਸ਼ਾਂ ਦਾ ਅਵਤਾਰ ਹੁੰਦਾ ਹੈ, ਜਨਮ ਹੁੰਦਾ ਗਾ। ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਬਾਬਾ ਫਰੀਦ ਜੀ ਦੇ ਬਚਨ ਨੇ, ਉਹ ਮਾਤਾ ਧੰਨਤਾ ਦੇ ਯੋਗ ਹੈ ਜਿਸ ਮਾਤਾ ਨੇ ਐਸੇ ਬਲੀ ਯੋਧੇ ਸੂਰਮੇ ਨੂੰ ਜਨਮ ਦਿੱਤਾ ਹੈ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਸਾਤਾ ਸੱਚ ਚੁੰਮਾ ਪੈਰ ਮੂੰਹ। ਜਿਨ੍ਹਾਂ ਨੇ ਸੱਚ ਨੂੰ ਜਾਣ ਲਿਆ, ਮੈਂ ਉਹਨਾਂ ਦੇ ਪੈਰ ਚੁੰਮ ਲਾਂ। ਸੱਚ ਨੂੰ ਜਾਣਨ ਵਾਲਿਆਂ ਦੇ ਚੁੰਮਾ ਪੈਰ ਮੂੰਹ। ਤੇਰੀ ਪਨੇ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੇ ਖੈਰ ਦੀਜੈ ਬੰਦਗੀ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ। ਆਓ ਇਹ ਬਚਨ ਆਪਾਂ ਹਰ ਰੋਜ਼ ਗੁਰਬਾਣੀ ਦੇ ਵਿਚਾਰਾਂ ਨਾਲ ਸਾਂਝ ਬਣਾਉਂਦੇ ਹਾਂ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਆਪਾਂ ਵੀ ਵੱਧ ਤੋਂ ਵੱਧ ਅਮਲ ਕਰਨਾ, ਇਹਨਾਂ ਬਚਨਾਂ ਨੂੰ ਹਿਰਦੇ ਵਿੱਚ ਵਸਾਉਣਾ। ਆਓ ਜਿੰਨਾ ਅਸੀਂ ਬਾਣੀ ਦੇ ਨੇੜੇ ਹੋਵਾਂਗੇ, ਸਾਡਾ ਜੀਵਨ ਸਫਲਾ ਹੋਵੇਗਾ। ਗੁਰੂ ਮਹਾਰਾਜ ਜੀ ਰਹਿਮਤਾਂ ਕਿਰਪਾ ਕਰਨਗੇ, ਫਿਰ ਸਾਨੂੰ ਲੋਕ ਤੇ ਪਰਲੋਕ ਦੇ ਵਿੱਚ ਮਾਣ ਸਨਮਾਨ ਮਿਲੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੱਲ੍ਹ ਨੂੰ ਵੀ ਭਾਈ ਇੱਥੋਂ ਸਾਧਨ ਜਾਣਗੇ ਤੇ ਅੱਜ ਵੀ ਸੰਗਤਾਂ ਜਾ ਰਹੀਆਂ ਨੇ, ਜਿਨ੍ਹਾਂ ਨੇ ਪਿੰਡ ਆਲੋਵਾਲ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਜਨਮ ਅਸਥਾਨ ਤੇ ਜਾਣਾ ਹੋਵੇ, ਉਹਨਾਂ ਵਾਸਤੇ ਵੀ ਅਵਸਰ ਹੈ। ਕੱਲ੍ਹ ਨੂੰ ਵੀ ਇੱਥੇ ਸਾਧਨ ਜਾਣਗੇ, ਦੱਸਿਆ ਜਾਵੇਗਾ। ਜੇ ਕਿਸੇ ਮਾਈ ਭਾਈ ਨੇ ਜਾਣਾ ਹੋਵੇ, ਉਹ ਜ਼ਰੂਰ ਮਨ ਬਣਾ ਕੇ ਉਹਨਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਨਤਮਸਤਕ ਹੋ ਕੇ ਆਪਣੇ ਜੀਵਨ ਦੀਆਂ ਘੜੀਆਂ ਸਫਲੀਆਂ ਬਣਾ ਸਕਦੇ ਹੋ ਜੀ। ਉਹ ਰੱਬ ਰੂਪ ਮਹਾਂਪੁਰਸ਼ ਜਿਨ੍ਹਾਂ ਨੇ ਅੱਜ ਸਾਰੀ ਦੁਨੀਆ ਦੇ ਉੱਤੇ ਉਹਨਾਂ ਦਾ ਸਿਤਾਰਾ ਚਮਕਦਾ ਹੈ, ਲੋਕ ਪਰਲੋਕ ਦੇ ਵਿੱਚ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਅੱਜ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ। ਦੁਨੀਆ ਤੇ ਆਏ ਨੇ, 70 ਸਾਲ ਸਰੀਰ ਕਰਕੇ ਰਹੇ ਨੇ, ਪਰ 70 ਸਾਲ ਉਸ ਰੱਬ ਦੀ ਬੰਦਗੀ ਦੇ ਵਿੱਚ ਹੀ ਰਹੇ ਨੇ।
ਉਸ ਵਾਹਿਗੁਰੂ ਦਾ ਨਾਮ ਹੀ ਜਪਿਆ ਤੇ ਜਪਾਇਆ। ਆਓ ਐਸੇ ਮਹਾਂਪੁਰਸ਼ਾਂ ਨੂੰ ਸਦਾ ਹੀ ਸੀਸ ਝੁਕਦੇ ਨੇ, ਉਹਨਾਂ ਦੇ ਚਰਨਾਂ 'ਚ ਸਦਾ ਹੀ ਨਤਮਸਤਕ ਸੰਗਤਾਂ ਕਰਦੀਆਂ ਨੇ, ਨਮਸਕਾਰਾਂ ਕਰਦੀਆਂ ਨੇ। ਨਾਨਕ ਤਿਹ ਜਨ ਕੋ ਸਦਾ ਨਮਸਕਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।